ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਹਾਂ ਤੁਹਾਡਾ ਆਪਣਾ ਗੁਰਵਿੰਦਰ ਸਿੰਘ। ਤੁਸੀਂ ਦੇਖ ਰਹੇ ਹੋ Bajwa and Sandhu vlog. Canada ਤੇ Tourist Visa ਨਾਲ ਜੁੜਿਆ ਹੋਇਆ ਇੱਕ ਬਹੁਤ ਵੱਡਾ ਅਪਡੇਟ ਤੁਹਾਡੇ ਨਾਲ ਸਾਂਝਾ ਕਰ ਰਿਹਾ ਹਾਂ। ਇਹ ਬਹੁਤ ਵੱਡਾ ਅਪਡੇਟ ਆਪਣੇ ਆਪ ਦੇ ਵਿੱਚ ਇਸ ਕਰਕੇ ਹੈ ਕਿਉਂਕਿ ਮਲਟੀਪਲ ਐਂਟਰੀ ਨੂੰ ਲੈ ਕੇ ਬਹੁਤ ਸਾਰਾ ਸਸਪੈਂਸ ਸੀਗਾ ਸੋਸ਼ਲ ਮੀਡੀਆ ਤੇ। ਜਦੋਂ Canada ਨੇ 10 ਸਾਲ ਦੀ ਮਲਟੀਪਲ ਐਂਟਰੀ ਨੂੰ ਲੈ ਕੇ ਡਿਸੀਜਨ ਲਿਆ ਤਾਂ ਬਹੁਤ ਤਰ੍ਹਾਂ ਦੀਆਂ ਵੀਡੀਓਜ਼ ਸਾਹਮਣੇ ਆਈਆਂ, ਜਿਸ ਦੇ ਵਿੱਚ ਮੈਂ ਵੀ ਵੀਡੀਓਜ਼ ਬਣਾਈਆਂ ਸੀਗੀਆਂ ਤੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦੇ ਦੂੰਗਾ ਕਿ ਮੈਂ ਉਹਨੂੰ ਕਿੱਦਾਂ ਐਕਸਪਲੇਨ ਕੀਤਾ ਸੀਗਾ। ਤਾਂ ਐਕਚੁਅਲੀ ਕਈਆਂ ਨੇ ਸਹੀ ਢੰਗ ਨਾਲ ਐਕਸਪਲੇਨ ਕੀਤਾ, ਪਰ ਕਈ ਉਹਨੂੰ ਕਿਸ ਤਰੀਕੇ ਦੇ ਨਾਲ ਤੋੜ ਮਰੋੜ ਕੇ ਪੇਸ਼ ਕਰ ਰਹੇ ਸੀਗੇ। ਹੁਣ ਬਿਲਕੁਲ ਕਲੀਅਰਿਟੀ ਹੋ ਗਈ ਹੈ। ਇੱਕ Visa ਦੇ ਆਧਾਰ ਦੇ ਉੱਤੇ ਤੁਹਾਨੂੰ ਇਹ ਪੂਰੀ ਸਟੋਰੀ ਜਿਹੜੀ ਉਹ ਡਿਸਕ੍ਰਾਈਬ ਕਰਾਂਗਾ। ਦਰਅਸਲ ਜਦੋਂ Canada ਨੇ ਇਹ ਡਿਸੀਜਨ ਲੈ ਲਿਆ ਕਿ ਮਲਟੀਪਲ ਐਂਟਰੀ ਬੰਦ ਕਰਨੀ ਹੈ, ਉਸ ਤੋਂ ਬਾਅਦ Canada ਕੀ ਮਲਟੀਪਲ ਐਂਟਰੀ ਵੀਜ਼ੇ ਦੇ ਰਿਹਾ ਹੈ, ਕਿ 10 ਸਾਲ ਦੇ ਵੀਜ਼ੇ ਦੇ ਰਿਹਾ ਹੈ, ਤੁਹਾਡੇ Passport the and validity ਤੱਕ ਵੀਜ਼ੇ ਦੇ ਰਿਹਾ ਹੈ ਜਾਂ ਸਿੰਗਲ ਐਂਟਰੀ ਵੀਜ਼ੇ ਦੇ ਰਿਹਾ ਹੈ। ਸੋ Visa ਜਿਹੜਾ ਆਇਆ ਹੈ, ਉਸ ਵੀਜ਼ੇ ਦੇ ਬੇਸ ਦੇ ਉੱਤੇ ਦੀ ਪੂਰੀ ਕਹਿ ਸਕਦੇ ਆ ਕਿ ਹਿਸਟਰੀ ਤੁਹਾਡੇ ਨਾਲ ਸ਼ੇਅਰ ਕਰਨੀ ਹੈ। ਸੋ ਬਕਾਇਦਾ ਤੌਰ ਤੇ ਪ੍ਰੂਫ ਦੇ ਨਾਲ ਕੱਲਾ ਕੱਲਾ ਡਾਕੂਮੈਂਟ ਦਿਖਾਵਾਂਗਾ, ਸਟੈਂਪਡ Passport ਤੋਂ ਲੈ ਕੇ PPR ਤੇ ਉਹਦੀ GCKey ਤੇ GCKey detail ਤੱਕ। ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome ਹੈ। ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਵੀਡੀਓ ਸ਼ੁਰੂ ਕਰ ਲੈਂਦੇ ਹਾਂ। ਦਰਅਸਲ Canada ਨੇ ਮਲਟੀਪਲ ਐਂਟਰੀ ਬੰਦ ਕਰ ਦਿੱਤੀ, ਅਜਿਹੀਆਂ ਬਹੁਤ ਵੀਡੀਓ ਸੋਸ਼ਲ ਮੀਡੀਆ ਤੇ ਆਪਾਂ ਦੇਖੀਆਂ। ਇਹ ਕਿਹਾ ਗਿਆ ਕਿ ਐਮਬੈਸੀ ਡਿਸੀਜਨ ਲਵੇਗੀ, ਜਦਕਿ ਮੈਂ ਵੀ ਇੱਕ ਵੀਡੀਓ ਬਣਾਈ ਸੀਗੀ ਤੇ ਮੈਂ ਉਦੋਂ ਵੀ ਕਲੀਅਰ ਕੀਤਾ ਸੀਗਾ ਕਿ ਉਹਨਾਂ ਨੇ ਇਹ ਕਿਹਾ ਕਿ ਜਦੋਂ ਤੁਸੀਂ ਜਾਣਾ ਹੈ, ਤੁਹਾਨੂੰ ਐਮਬੈਸੀ ਜਿਹੜੀ ਹੈ ਉਹ ਮਲਟੀਪਲ ਐਂਟਰੀ 10 ਸਾਲ ਦਾ ਹੀ Visa ਦੇਵੇਗੀ। ਕਿਸੇ ਕਿਸੇ ਕੇਸ 'ਚ ਹੋ ਸਕਦਾ ਘੱਟ Visa ਦਿੱਤਾ ਜਾਵੇ, ਪਹਿਲਾਂ ਵੀ ਇਹ ਦਿੱਤਾ ਜਾਂਦਾ ਸੀਗਾ, ਕਈ ਕੇਸਿਸ ਇਦਾਂ ਦੇ ਹੈਗੇ ਆ, ਪਰ ਸਾਰੇ ਕੇਸਿਸ ਨਹੀਂ ਸੀ ਇਦਾਂ ਹੁੰਦਾ। ਸੋ ਮੋਸਟ ਆਫ ਨੂੰ ਮਲਟੀਪਲ ਐਂਟਰੀ Visa ਦਿੱਤਾ ਜਾਵੇਗਾ, ਬਟ ਏਅਰਪੋਰਟ ਤੇ ਤੁਹਾਡੇ ਕਰੰਟ ਸਰਕਮਸਟੈਂਸਸ ਦੇ ਹਿਸਾਬ ਦੇ ਨਾਲ, ਤੁਹਾਡੀ ਕਰੰਟ ਸਿਚੁਏਸ਼ਨ ਦੇ ਹਿਸਾਬ ਦੇ ਨਾਲ ਉਹਨੂੰ ਚੇਂਜ ਕੀਤਾ ਜਾ ਸਕਦਾ ਹੈ। ਹੁਣ ਇੱਕ ਪਿਊਸ਼ ਗਰਗ ਨਾਮ ਦੇ ਬੱਚੇ ਦਾ Visa ਆਇਆ, ਠੀਕ ਹੈ। ਇਹ ਪਿਊਸ਼ ਗਰਗ ਦਾ Visa ਜੋ ਆਇਆ ਹੈ, ਇਹਦੀ ਫਾਈਲ ਜਿਹੜੀ ਹੈ ਇਹ ਅਨਾਉਂਸਮੈਂਟ ਤੋਂ ਬਾਅਦ ਦੀ ਇਹ ਸਾਰੀ ਡਿਸਕਸ਼ਨ ਹੈ। ਨਵੰਬਰ 3 2024 ਨੂੰ ਲੱਗੀ ਸੀ ਤੇ ਨਵੰਬਰ 12 2024 ਨੂੰ ਇਹਦਾ ਰਿਜ਼ਲਟ ਆਇਆ, ਯਾਨੀ ਕਿ ਤਕਰੀਬਨ 9-10 ਦਿਨ ਚ ਇਹਦਾ ਰਿਜ਼ਲਟ ਆ ਗਿਆ ਸੀਗਾ। ਬਟ ਚੰਗੀ ਵਧੀਆ ਗੱਲ ਇਹ ਹੈ ਕਿ ਇਹ ਰਿਜ਼ਲਟ ਉਸ ਅਨਾਉਂਸਮੈਂਟ ਤੋਂ ਬਾਅਦ ਆਇਆ ਜਿਹੜੀ ਕੀਤੀ ਗਈ ਸੀ Canada ਦੇ ਵੱਲੋਂ ਕਿ ਮਲਟੀਪਲ ਐਂਟਰੀ ਅਸੀਂ ਬੰਦ ਕਰ ਰਹੇ ਹਾਂ, ਬਟ ਇਸ ਨੂੰ 10 ਸਾਲ ਦਾ Visa ਗ੍ਰਾਂਟ ਹੋਇਆ ਬਕਾਇਦਾ ਤੌਰ ਤੇ। ਜੇਕਰ ਤੁਸੀਂ GCKey ਦੀ ਡਿਟੇਲ ਦੇਖੋਗੇ, ਡਾਕੂਮੈਂਟ ਸਟੇਟਸ, ਤਾਂ ਉਹਦੇ ਵਿੱਚ ਇਸ ਦੇ ਪੋਰਟਫੋਲੀਓ ਜਿਹੜਾ ਉਹ ਅਪਡੇਟ ਹੋਇਆ, ਜਿਸ ਦੇ ਵਿੱਚ ਜੇਕਰ ਤੁਸੀਂ ਆ Visa ਦੀ ਡਿਟੇਲ ਦਿੱਤੀ ਹੋਈ ਹੈ, ਐਕਸਪਾਇਰੀ ਡੇਟ ਦੇਖੋਗੇ ਤਾਂ 26/7/2033 ਤੱਕ ਹੈ ਤੇ Visa ਜਿਹੜਾ ਗ੍ਰਾਂਟ ਹੋਇਆ 18/12/2024 ਤੋਂ ਹੈ ਸ਼ੁਰੂ, ਠੀਕ ਹੈ। ਇਹ Passport ਸਟੈਂਪਿੰਗ ਵਾਲਾ ਦਿਨ ਕਾਊਂਟ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਜਿਹੜੀ PPR ਹੈ, PPR ਦੇ ਵਿੱਚ ਤੁਸੀਂ ਦੇਖੋ, PPR ਜਿਹੜੀ ਹੈ ਉਹ ਉਹਦੀ ਡੇਟ ਉੱਪਰ ਤੁਸੀਂ ਧਿਆਨ ਨਾਲ ਦੇਖੋ, 12 ਨਵੰਬਰ 2024 ਇਸ ਦਿਨ PPR ਇਹਦੀ ਗ੍ਰਾਂਟ ਹੋਈ ਹੈ, ਠੀਕ ਹੈ। ਹੁਣ Passport ਸਟੈਂਪ ਦੇਖੋ, ਸਿਕਿਉਰਿਟੀ ਪਰਪਸ ਤੋਂ ਉਹਦਾ ਡਾਕੂਮੈਂਟ ਨੰਬਰ, ਥੋੜੀ ਡਿਟੇਲ ਹਾਈਡ ਕੀਤੀ ਹੈ, ਹਾਲਾਂਕਿ ਉਹ 'ਚ ਤੁਹਾਨੂੰ ਪ੍ਰੋਬਲਮ ਆ ਸਕਦੀ, ਬਟ ਮੋਸਟਲੀ ਕੋਸ਼ਿਸ਼ ਕੀਤੀ ਹੈ ਕਿ ਜਿਹੜੀ ਚੀਜ਼ ਨਹੀਂ ਹਾਈਡ ਕਰਨ ਲੱਗ ਉਹ ਸਾਰੀ ਤੁਹਾਨੂੰ ਦਿਖਾਈ ਜਾਵੇ। ਨਾਮ ਪਿਊਸ਼ ਗਰਗ ਹੈ ਤੇ ਬਕਾਇਦਾ ਤੌਰ ਤੇ ਸਾਰੀ ਡਿਟੇਲਸ ਦਿੱਤੀ ਹੋਈ ਹੈ। 12/11/2024 ਤੋਂ ਲੈ ਕੇ 26/7/2033 ਤੱਕ ਇਹਦਾ Visa ਵੈਲਿਡ ਹੈ, ਯਾਨੀ ਕਿ ਮਲਟੀਪਲ ਐਂਟਰੀ Visa ਹੈ। ਦੇਖੋ ਲਿਖਿਆ ਹੋਇਆ ਮਲਟੀਪਲ, ਠੀਕ ਹੈ, ਨੰਬਰ ਆਫ ਐਂਟਰੀਜ਼ ਦੇ ਵਿੱਚ ਦੇਖੋ ਮਲਟੀਪਲ ਲਿਖਿਆ ਹੋਇਆ, ਵਿਜ਼ਿਟਰ ਸਟੇਟਸ ਹੈ ਇਹਦਾ ਤੇ ਮਲਟੀਪਲ ਐਂਟਰੀ Visa ਇਹਨੂੰ ਗ੍ਰਾਂਟ ਹੋਇਆ, ਯਾਨੀ ਕਿ 10 ਸਾਲ ਦਾ Visa ਹੀ ਐਮਬੈਸੀ ਨੇ ਲਗਾਇਆ ਹੈ। ਇਹ ਸਾਰਾ ਕੁਝ ਜਿਹੜਾ ਹੈ ਇਹ ਉਸ ਤੋਂ ਬਾਅਦ ਹੋਇਆ ਜਦੋਂ ਅਪਡੇਟ ਆ ਚੁੱਕੀ ਸੀਗੀ। ਮੈਂ ਇਸ ਕਰਕੇ ਇਸ ਦੇ ਉੱਤੇ ਵੀਡੀਓ ਨਹੀਂ ਬਣਾਈ। ਮੈਂ ਸੋਚਿਆ ਕਿ ਜਿੰਨਾ ਚਿਰ ਤੱਕ Passport ਰਿਸੀਵ ਨਹੀਂ ਹੋ ਜਾਂਦਾ, ਆਪਾਂ ਅੱਖੀਂ ਨਹੀਂ ਦੇਖ ਲੈਂਦੇ, ਉਨੀ ਦੇਰ ਤੱਕ ਵੀਡੀਓ ਤੁਹਾਡੇ ਨਾਲ ਸਾਂਝੀ ਨਹੀਂ ਕਰਨੀ, ਕਿਉਂਕਿ ਜਦੋਂ ਪ੍ਰੂਫ ਹੋਣ ਫਿਰ ਗੱਲ ਕਰਨ ਦੇ ਵਿੱਚ ਵੀ ਮਜ਼ਾ ਆਉਂਦਾ ਹੈ। ਸੋ ਤੁਹਾਨੂੰ ਇਹ ਪੂਰੀ ਪ੍ਰੋਫਾਈਲ ਕਹਿ ਸਕਦੇ ਕਿ ਪੂਰੀ ਇਹਦਾ ਕਹਿ ਸਕਦੇ Visa ਸਟੇਟਸ ਸੀਗਾ ਜੋ ਉਹ ਤੁਹਾਡੇ ਨਾਲ ਮੈਂ ਸ਼ੇਅਰ ਕੀਤਾ। ਹਾਲਾਂਕਿ ਸਿੰਗਲ ਹੈ ਬੱਚਾ, ਛੋਟਾ ਹੈ ਹਾਲੇ, ਇਹਦੀ ਉਮਰ ਜਿਹੜੀ ਹੈ ਉਹ ਤਕਰੀਬਨ I think ਹੁਣ ਮੈਨੂੰ ਐਗਜ਼ੈਕਟਲੀ ਨਹੀਂ ਯਾਦ, ਬਟ 14 ਤੋਂ ਲੈ ਕੇ 20 ਸਾਲ ਦੇ ਵਿੱਚ ਵਿੱਚ ਹੈ, ਯਾਨੀ ਕਿ ਬੜੀ ਅਰਲੀ ਏਜ ਦੇ ਵਿੱਚ ਇਹਨੂੰ Visa ਗ੍ਰਾਂਟ ਹੋਇਆ। ਤੇ ਸਭ ਤੋਂ ਵਧੀਆ ਗੱਲ ਇਹ ਹੈ ਕਿ ਪਿਊਸ਼ ਗਰਗ ਨੂੰ ਜਿਹੜਾ Visa ਗ੍ਰਾਂਟ ਹੋਇਆ ਉਹ ਸਿਰਫ 10 ਦਿਨ 'ਚ ਹੋਇਆ। ਹੁਣ ਕਈ ਇਸ ਤੋਂ ਇਹ ਨਾ ਕਿਹੋ ਕਿ ਭਈ ਸਾਨੂੰ ਤਾਂ ਮਹੀਨੇ 3 ਮਹੀਨੇ ਹੋ ਗਏ। ਕਿਸੇ ਕਿਸੇ ਕੇਸ 'ਚ ਇੰਨੀ ਜਲਦੀ ਵੀਜ਼ੇ ਆਉਂਦੇ ਆ। ਨਾ ਮੈਂ ਏਜੰਟਾਂ ਵਾਂਗੂ ਇਹ ਕਹਿੰਦਾ ਕਿ ਭਾਈ ਟ੍ਰੈਂਡ ਬੜਾ ਸ਼ਾਨਦਾਰ ਚੱਲ ਪਿਆ, ਐਂ ਚੱਲ ਪਿਆ, ਉਹ ਚੱਲ ਪਿਆ। ਨਹੀਂ, ਇਹ ਇੱਕ ਵੀਜ਼ੇ ਦੇ ਗ੍ਰਾਂਟ ਦੇ ਬੇਸ ਦੇ ਉੱਤੇ ਤੁਸੀਂ ਹਰ ਇੱਕ ਪ੍ਰੋਫਾਈਲ ਨੂੰ ਜੱਜ ਨਾ ਕਰਿਓ। ਬਟ ਜਿਹੜੀ ਮਲਟੀਪਲ ਐਂਟਰੀ ਦੀ ਗੱਲ ਸੀਗੀ ਉਹ ਮੈਂ ਤੁਹਾਡੇ ਨਾਲ ਕਲੀਅਰ ਕੀਤੀ ਹੈ ਕਿ ਭਈ ਜਿਹੜਾ ਪਹਿਲਾਂ ਇੰਨਾ ਪ੍ਰਮੋਟ ਇਸ ਤਰੀਕੇ ਨਾਲ ਕੀਤਾ ਜਾ ਰਿਹਾ ਸੀ ਉਹ ਨਹੀਂ, ਐਕਚੁਅਲ ਦੇ ਵਿੱਚ ਤਰੀਕਾ ਇਹ ਵਾਲਾ ਹੈ। ਹੁਣ ਪਿਊਸ਼ ਗਰਗ ਜਦੋਂ ਏਅਰਪੋਰਟ ਤੇ ਜਾਵੇਗਾ, ਉੱਥੋਂ ਕੈਨੇਡਾ ਜਦੋਂ ਲੈਂਡ ਕਰੇਗਾ, ਪੋਰਟ ਆਫ ਐਂਟਰੀ ਦੇ ਟਾਈਮ ਹੋ ਸਕਦਾ ਹੈ ਕਿ ਇਹਦੇ Visa ਡਿਸੀਜਨ ਨੂੰ ਲੈ ਕੇ ਕੁਝ ਹੋਵੇ, ਕੋਈ ਛੇੜਛਾੜ ਹੋਵੇ। ਬਟ ਜੇਕਰ ਇੱਦਾਂ ਕੁਝ ਹੋਊਗਾ ਤਾਂ ਮੈਂ ਤੁਹਾਡੇ ਤੱਕ ਵੀਡੀਓ ਲੈ ਕੇ ਆਵਾਂਗਾ, ਬਟ ਨਹੀਂ ਹੁੰਦਾ ਤਾਂ ਵੀ ਮੈਂ ਤੁਹਾਡੇ ਲਈ ਇੱਕ ਵੀਡੀਓ ਜ਼ਰੂਰ ਇਸ ਟੌਪਿਕ ਦੇ ਉੱਤੇ ਬਣਾਵਾਂਗਾ। ਸੋ ਉਮੀਦ ਕਰਦਾ ਹਾਂ ਵਲੌਗ ਪਸੰਦ ਆਇਆ ਹੋਗਾ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਛਲ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਜਿੰਨਾ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।